ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਸਤਿਗੁਰ ਆਇਓ ਸਰਣ ਤੁਹਾਰੀ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਦਾ ਇਹ ਪਾਵਨ ਸ਼ਬਦ ਢੋਡੀ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਰਚਨਾ ਤੋਂ ਉਚਾਰਨ ਕੀਤਾ ਹੋਇਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ 713 ਉੱਤੇ ਸੁਭਾਇਮਾਨ ਹੈ। ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਸਾਡਾ ਧਿਆਨ ਗੁਰੂ ਵੱਲ ਕਰਦੇ ਨੇ ਕਿ ਭਾਈ, ਇਹ ਮਨੁੱਖੀ ਜੀਵਨ ਸਾਨੂੰ ਬੜੇ ਲੰਮੇ ਸਮੇਂ ਬਾਅਦ ਮਿਲਿਆ ਹੈ। 83,99,999 ਜੂਨੀਆਂ ਭੋਗਣ ਤੋਂ ਬਾਅਦ ਇਹ ਮਨੁੱਖੀ ਦੇਹੀ ਸਾਨੂੰ ਪ੍ਰਾਪਤ ਹੋਈ ਹੈ। ਕਿਸ ਲਈ? ਉਸ ਪਰਮੇਸ਼ਵਰ ਦਾ ਨਾਮ ਸਿਮਰਨ ਕਰਨ ਲਈ, ਉਸ ਪਰਮੇਸ਼ਵਰ ਦੀ ਭਗਤੀ ਕਰਨ ਲਈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਭਾਈ, ਇਹ ਵੇਲਾ, ਇਹ ਸਮਾਂ ਉਸ ਪਰਮੇਸ਼ਵਰ ਦੀ ਭਗਤੀ ਕਰਨ ਦਾ ਸਮਾਂ ਹੈ, ਉਸ ਦਾ ਸਿਮਰਨ ਕਰਨ ਦਾ ਸਮਾਂ ਹੈ। ਸ਼ਬਦ ਦਾ ਪਹਿਲਾ ਬੰਦ ਮਹਾਰਾਜ ਜੀ ਸਾਨੂੰ ਸਮਝਾਉਂਦੇ ਹਨ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰਿ ਸੋਭਾ, ਚਿੰਤਾ ਲਾਹੇ ਹਮਾਰੀ। ਭਾਗਾਂ ਵਾਲਿਓ, ਇਹ ਮਨੁੱਖੀ ਦੇਹੀ ਜਿੱਥੇ ਸਾਨੂੰ ਨਾਮ ਜਪਣ ਦੇ ਲਈ ਮਿਲੀ ਹੈ, ਜਿੱਥੇ ਪਿੱਛੇ ਅਸੀਂ ਅਨੇਕਾਂ ਹੀ ਜੂਨਾਂ ਦੇ ਨੂੰ ਭੋਗ ਕੇ ਇਸ ਮਨੁੱਖੀ ਜੂਨ ਦੇ ਵਿੱਚ ਆਏ ਹਾਂ, ਤੇ ਪਿਛਲੀ ਜੂਨਾਂ ਦੇ ਵਿੱਚ ਜੋ ਕੁਝ ਵੀ ਅਸੀਂ ਮਾੜੇ ਚੰਗੇ ਕਰਮ ਕੀਤੇ ਨੇ, ਉਹਨਾਂ ਦੇ ਅਨੁਸਾਰ ਸਾਨੂੰ ਮਨੁੱਖੀ ਜੀਵਨ ਦੇ ਵਿੱਚ ਦੁੱਖ ਸੁੱਖ ਮਿਲਦੇ ਨੇ, ਭਾਵ ਸਾਡੇ ਕਰਮਾਂ ਦੇ ਆਧਾਰ ਤੇ ਸਾਡੇ ਨਿਬੇੜੇ ਹੁੰਦੇ ਨੇ। ਹੁਣ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ, ਸਾਡੇ ਵੱਡੇ ਭਾਗ ਨੇ ਕਿ ਇਹ ਮਨੁੱਖੀ ਦੇਹ ਰੱਬ ਨੇ ਸਾਨੂੰ ਦਿੱਤੀ ਹੈ।
ਸਭ ਤੋਂ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਇਹ ਸਰੀਰ ਮਿਲ ਜਾਣਾ। ਵੱਡੇ ਭਾਗ ਇਹ ਸਰੀਰ ਪਾਇਆ। ਜਿਨ੍ਹਾਂ ਦੇ ਵੱਡੇ ਭਾਗ ਨੇ, ਉਹਨਾਂ ਨੂੰ ਇਹ ਸਰੀਰ ਮਿਲਦਾ ਹੈ। ਹੁਣ ਕਈ ਵਾਰੀ ਮਨੁੱਖ ਕਹਿ ਦਿੰਦਾ ਹੈ ਕਿ ਸਾਡੇ ਤਾਂ ਹਜੇ ਭਾਗ ਨਹੀਂ ਬਣੇ, ਸਾਡੇ ਉੱਤੇ ਮਹਾਰਾਜ ਜੀ ਨੇ ਕਿਰਪਾ ਨਹੀਂ ਕੀਤੀ। ਜਦੋਂ ਮਹਾਰਾਜ ਜੀ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ, ਸਾਡੇ ਵੀ ਵੱਡੇ ਭਾਗ ਹੋਣਗੇ, ਅਸੀਂ ਵੀ ਨਾਮ ਜਪਾਂਗੇ, ਸਿਮਰਨ ਕਰਾਂਗੇ। ਹਜੇ ਰੱਬ ਨੇ ਸਾਡੇ ਭਾਗ ਵੱਡੇ ਨਹੀਂ ਕੀਤੇ। ਮਹਾਰਾਜ ਜੀ ਕਹਿੰਦੇ, ਤੇਰੇ ਭਾਗ ਵੱਡੇ ਨੇ। ਜੇ ਤੇਰੇ ਭਾਗ ਵੱਡੇ ਸੀ ਤਾਂ ਤੈਨੂੰ ਇਹ ਸਰੀਰ ਮਿਲਿਆ, ਵੱਡੇ ਭਾਗ ਇਹ ਸਰੀਰ ਪਾਇਆ। ਤੇ ਮਹਾਰਾਜ ਜੀ ਫਿਰ ਕਹਿੰਦੇ ਨੇ, ਜਿੱਥੇ ਸਰੀਰ ਮਿਲਿਆ ਤੇ ਇਸੇ ਜੀਵਨ ਦੇ ਵਿੱਚ ਤੈਨੂੰ ਗੁਰੂ ਦੀ ਪ੍ਰਾਪਤੀ ਹੋਣੀ ਹੈ, ਤੇ ਸਾਨੂੰ ਗੁਰੂ ਵੀ ਮਿਲਿਆ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਕੋਲ ਸਾਕਸ਼ਾਤ ਹਾਜ਼ਰ ਨਾਜ਼ਰ ਗੁਰੂ ਨੇ। ਇਹ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਵੱਡੇ ਭਾਗ ਭੇਟੇ ਗੁਰਦੇਵਾ। ਇਹ ਵੱਡੇ ਭਾਗ ਨੇ ਕਿ ਸਾਨੂੰ ਗੁਰੂ ਪਾਤਸ਼ਾਹ ਜੀ ਇਸ ਜਨਮ ਦੇ ਵਿੱਚ ਮਿਲੇ ਨੇ ਤੇ ਜਿਨ੍ਹਾਂ ਦੀ ਸਿੱਖਿਆ ਨੂੰ ਮੰਨ ਕੇ, ਜਿਨ੍ਹਾਂ ਦੇ ਉਪਦੇਸ਼ਾਂ ਨੂੰ ਮੰਨ ਕੇ, ਕੋਟ ਅਪਰਾਧ ਮਿਟੇ ਹਰ ਸੇਵਾ, ਜਿਹਦੇ ਨਾਲ ਸਾਡੇ ਕਰੋੜਾਂ ਹੀ ਪਾਪ, ਕਰੋੜਾਂ ਹੀ ਤਕਲੀਫਾਂ, ਕਰੋੜਾਂ ਹੀ ਵਿਘਨ ਜੋ ਸਾਡੇ ਜੀਵਨ ਜਿਉਣ ਦੇ ਵਿੱਚ ਸਾਨੂੰ ਜੋ ਕਮੀ ਆਉਂਦੀ ਹੈ, ਉਸ ਨੂੰ ਦੂਰ ਕਰਨ ਦੇ ਲਈ ਪਰਮੇਸ਼ਵਰ ਹਾਜ਼ਰ ਨਾਜ਼ਰ ਨੇ। ਉਹਨਾਂ ਤੋਂ ਗਿਆਨ ਲੈ ਕੇ ਅਸੀਂ ਉਹਨਾਂ ਕਮੀਆਂ ਨੂੰ ਦੂਰ ਕਰਨਾ ਹੈ। ਹੁਣ ਧਿਆਨ ਦਿਓ ਭਾਗਾਂ ਵਾਲਿਓ, ਮਹਾਰਾਜ ਜੀ ਅੱਜ ਦੇ ਸ਼ਬਦ ਦੇ ਵਿੱਚ ਸਾਨੂੰ ਜੋ ਗੱਲ ਸਮਝਾ ਰਹੇ ਨੇ, ਕਹਿੰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ। ਜਦੋਂ ਮਹਾਰਾਜ ਜੀ ਆਪ ਜੀ ਨੇ ਕਿਰਪਾ ਕੀਤੀ, ਮੈਨੂੰ ਇਹ ਸਰੀਰ ਦਿੱਤਾ ਤੇ ਸਰੀਰ ਦੇ ਵਿੱਚ ਤੁਸੀਂ ਜਿੰਦ ਪਾਈ ਤੇ ਇਸ ਜਿੰਦ ਦੀ ਮੁਲਾਕਾਤ ਗੁਰੂ ਦੇ ਨਾਲ ਕਰਾਈ, ਗੁਰੂ ਕੋਲ ਸੋਝੀ ਲੈ ਕੇ ਮੈਂ ਆਪਣੇ ਕੀਤੇ ਹੋਏ ਕਰਮਾਂ, ਜੋ ਮੇਰੇ ਪੂਰਬਲੇ ਜਨਮ ਦੇ ਵਿੱਚ ਕੀਤੇ ਹੋਏ ਕਰਮਾਂ ਦੇ ਹਿਸਾਬ ਦੇ ਅਨੁਸਾਰ ਜੋ ਮੈਂ ਮਾੜੇ ਕਰਮ ਕੀਤੇ ਨੇ, ਉਹ ਮੈਂ ਇਸ ਜਨਮ ਦੇ ਵਿੱਚ ਜੋ ਕੁਝ ਵੀ ਭੋਗ ਰਿਹਾ ਹਾਂ, ਉਹ ਮੇਰੇ ਕਰਮਾਂ ਅਨੁਸਾਰ। ਦੱਦੇ ਦੋਸ ਨਾ ਦਊਂ ਕਿਸੇ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਿਉਂਕਿ ਜੋ ਕਰਮ, ਜੋ ਖੇਤੀ ਮੈਂ ਬੀਜੀ ਹੈ, ਜੋ ਮੈਂ ਬੀਜ ਬੀਜਿਆ ਹੈ, ਜਿਹੋ ਜਿਹੀ ਮੈਂ ਫਸਲ ਉਗਾਈ ਹੈ, ਜੋ ਕੁਝ ਮੈਂ ਮਿਹਨਤ ਕੀਤੀ ਹੈ, ਉਸ ਦੇ ਹਿਸਾਬ ਦੇ ਨਾਲ ਮੈਨੂੰ ਇਹ ਫਲ ਮਿਲਿਆ ਹੈ। ਤੇ ਮੇਰੇ ਸਵਾਰਨੇ ਦੇ ਵਿੱਚ ਤੇ ਮੇਰੇ ਵਿਗਾੜਨੇ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਕਿਸੇ ਦੀ ਕਮੀ ਜਾਂ ਕਿਸੇ ਦਾ ਵਾਧਾ ਹੈ ਤੇ ਉਹ ਖੁਦ ਮੇਰਾ ਹੈ। ਤੇ ਮੇਰੇ ਗੁਨਾਹਾਂ ਦਾ ਜ਼ਿੰਮੇਵਾਰ, ਮੇਰੀਆਂ ਕਮੀਆਂ ਦਾ ਜ਼ਿੰਮੇਵਾਰ, ਮੇਰੇ ਨਾਲ ਹੋ ਰਹੇ ਘਾਟੇ ਵਾਧੇ ਦਾ ਜ਼ਿੰਮੇਵਾਰ ਮੈਂ ਖੁਦ ਹਾਂ, ਕੋਈ ਹੋਰ ਨਹੀਂ। ਦੱਦੇ ਦੋਸ ਨਾ ਦਊਂ ਕਿਸੇ ਦੋਸ ਕਰਮਾ ਆਪਣੇ, ਕਿਉਂਕਿ ਕਰਮਾਂ ਦੇ ਹਿਸਾਬ ਦੇ ਨਾਲ ਹੀ ਮੈਂ ਇਹ ਦੁੱਖ ਸੁੱਖ ਨੂੰ ਭੋਗ ਰਿਹਾ ਹਾਂ। ਹੁਣ ਧਿਆਨ ਦਿਓ। ਸਤਿਗੁਰ ਆਇਓ ਸ਼ਰਨ ਤੁਹਾਰੀ। ਸਤਿਗੁਰ ਮੈਨੇ ਗੁਰੂ, ਹੇ ਪਾਤਸ਼ਾਹ, ਹੇ ਗੁਰੂ, ਅਸੀਂ ਸਾਰੇ ਤੇਰੀ ਸ਼ਰਨ ਵਿੱਚ ਆਏ ਹਾਂ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਮਨ ਜਿਹੜਾ ਹੈ, ਉਹ ਇਸ ਸਰੀਰ ਰੂਪੀ ਘਰ ਵਿੱਚ ਉਸਨੇ ਮਨ ਨੇ ਨਿਵਾਸ ਕੀਤਾ ਹੈ, ਆਤਮਾ ਨੇ, ਜੀਵ ਰੂਪੀ ਆਤਮਾ ਨੇ। ਜੀਵ ਰੂਪੀ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਹੋਣਾ ਹੈ। ਹੁਣ ਜੀਵ ਰੂਪੀ ਆਤਮਾ ਆਪਣੇ ਪਤੀ ਪਰਮੇਸ਼ਵਰ ਅੱਗੇ ਅਰਦਾਸ ਕਰ ਰਹੀ ਹੈ। ਕਿਸ ਦੇ ਜ਼ਰੀਏ? ਗੁਰੂ ਦੇ ਜ਼ਰੀਏ। ਗੁਰੂ ਕੋਲ ਜਾ ਕੇ ਕੀ ਆਖ ਰਹੀ ਹੈ? ਆਓ ਆਪਾਂ ਸਾਰੇ ਸਰਵਣ ਕਰਦੇ ਹਾਂ। ਕਹਿੰਦੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰਿ ਸੋਭਾ, ਚਿੰਤਾ ਲਾਹਿ ਹਮਾਰੀ। ਜੀਵ ਰੂਪੀ ਇਸਤਰੀ ਮਨ ਸਤਿਗੁਰ ਅੱਗੇ ਖਲੋ ਕੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ ਕਿ ਹੇ ਸਤਿਗੁਰੂ ਪਾਤਸ਼ਾਹ ਜੀ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਨਾਮ ਦੀ ਦਾਤ ਦੇ ਕੇ ਮੇਰੀਆਂ ਸਾਰੀਆਂ ਚਿੰਤਾਵਾਂ, ਫਿਕਰਾਂ ਨੂੰ ਦੂਰ ਕਰਕੇ ਮੈਨੂੰ ਨਾਮ ਦੀ ਦਾਤ ਦੇ ਦਿਓ। ਇਹਦੇ ਵਿੱਚ ਹੀ ਮੇਰੀ ਸੋਭਾ ਹੈ, ਇਹਦੇ ਵਿੱਚ ਹੀ ਮੇਰੇ ਜੀਵਨ ਦੇ ਵਿੱਚ ਬਰਕਤ ਹੈ, ਬਖਸ਼ਿਸ਼ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਰ ਦੁਨਿਆਵੀ ਤੌਰ ਤੇ ਇਨਸਾਨ ਜਦੋਂ ਵੀ ਗੁਰੂ ਕੋਲ ਗਿਆ ਹੈ, ਗੁਰੂ ਦੀ ਹਜ਼ੂਰੀ ਵਿੱਚ ਗਿਆ ਹੈ, ਤੇ ਕੁਝ ਨਾ ਕੁਝ ਮੰਗਾਂ ਲੈ ਕੇ ਪਰਮੇਸ਼ਵਰ ਕੋਲ ਉਹ ਅਰਦਾਸ ਬੇਨਤੀਆਂ ਕਰਦਾ ਹੈ। ਕੋਈ ਪੁੱਤ ਦੀ ਅਰਦਾਸ ਕਰਦਾ ਹੈ, ਕੋਈ ਧੀ ਦੀ ਅਰਦਾਸ ਕਰਦਾ ਹੈ, ਕੋਈ ਆਪਣੇ ਧੀ ਦੇ ਆਨੰਦ ਕਾਰਜਾਂ ਦੀ ਅਰਦਾਸ ਕਰਦਾ ਹੈ, ਕੋਈ ਚੰਗੇ ਵਰ ਦੀ ਅਰਦਾਸ ਕਰਦਾ ਹੈ, ਕੋਈ ਗੱਡੀ ਦੀ ਅਰਦਾਸ ਕਰਦਾ ਹੈ, ਕੋਈ ਬਿਜ਼ਨਸ ਦੀ ਅਰਦਾਸ ਕਰਦਾ ਹੈ, ਕੋਈ ਦੁੱਖ ਸੁੱਖ ਦੀ ਅਰਦਾਸ ਕਰਦਾ ਹੈ, ਕੋਈ ਪਿਤਰਾਂ ਦੀ ਅਰਦਾਸ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦੀ ਅਰਦਾਸ ਕਰਦਾ ਹੈ। ਹਰ ਇੱਕ ਦੇ ਅਰਦਾਸ ਕਰਨ ਦਾ ਆਪਣਾ ਆਪਣਾ ਇੱਕ ਮੋਟਿਵ ਹੈ, ਆਪਣਾ ਆਪਣਾ ਇੱਕ ਮਹੱਤਵ ਹੈ, ਆਪਣੀ ਆਪਣੀ ਇੱਕ ਆਸ ਹੈ, ਕਿਸ ਵਿਸ਼ੇ ਅਨੁਸਾਰ ਉਹ ਆਪਣੀ ਅਰਦਾਸਾਂ ਗੁਰੂ ਸਾਹਿਬ ਅੱਗੇ ਰੱਖਦੇ ਨੇ। ਹੁਣ ਮਹਾਰਾਜ ਜੀ ਕਹਿੰਦੇ ਨੇ, ਜਦੋਂ ਤੱਕ ਅਸੀਂ ਇਹਨਾਂ ਝੂਠੀਆਂ ਮੰਗਾਂ ਦੇ ਨਾਲ ਰੱਬ ਕੋਲ ਜਾਂਦੇ ਨੇ, ਝੂਠੀਆਂ ਮੰਗਾਂ ਲੈ ਕੇ ਪਾਤਸ਼ਾਹ ਕੋਲ ਜਾ ਖਲੋਂਦੇ ਨੇ ਤੇ ਉਹਨਾਂ ਕੋਲ ਇਹ ਦਾਤਾਂ ਮੰਗਦੇ ਨੇ, ਉਦੋਂ ਤੱਕ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੇ ਕੀ ਵੀ ਅਸੀਂ ਆਪਣਾ ਦੁੱਖ ਦਰਦ, ਆਪਣੀ ਤਕਲੀਫਾਂ, ਜੋ ਸਾਨੂੰ ਚਾਹੀਦਾ, ਕੀ ਅਸੀਂ ਰੱਬ ਕੋਲ ਜਾ ਕੇ ਨਾ ਦੱਸੀਏ? ਕੀ ਇਹ ਗੁਨਾਹ ਹੈ? ਰੱਬ ਕੋਲ ਜਾ ਕੇ ਅਰਦਾਸਾਂ ਬੇਨਤੀਆਂ ਕਰਨੀਆਂ, ਉਹਨਾਂ ਕੋਲੋਂ ਦਾਤਾਂ ਮੰਗਣੀਆਂ, ਕੀ ਇਹ ਪਾਪ ਹੈ? ਕੀ ਇਹ ਸਹੀ ਨਹੀਂ? ਮਹਾਰਾਜ ਪਾਤਸ਼ਾਹ ਜੀ ਕਹਿੰਦੇ ਨੇ, ਜਿਨ੍ਹਾਂ ਦਾਤਾਂ ਦੀਆਂ, ਜਿਨ੍ਹਾਂ ਵਸਤਾਂ ਦੀਆਂ ਤੁਸਾਂ ਇੱਥੇ ਜ਼ਿਕਰ ਕਰ ਰਹੇ ਹੋ, ਮੇਰੇ ਕੋਲ ਮੰਗ ਰਹੇ ਹੋ, ਮੇਰੇ ਤੋਂ ਤੁਸੀਂ ਆਸ ਲਾ ਕੇ ਮੇਰੇ ਤੋਂ ਉਹ ਚੀਜ਼ਾਂ ਮੰਗਦੇ ਹੋ, ਉਹ ਤਾਂ ਤੁਹਾਨੂੰ ਮਿਲ ਹੀ ਜਾਣੀਆਂ ਨੇ। ਜੋ ਤੁਹਾਡੇ ਕਰਮ ਵਿੱਚ ਲਿਖਿਆ ਹੈ, ਮਰਨ ਲਿਖਾਇ ਮੰਡਲ ਮਹਿ ਆਏ, ਤੁਹਾਡਾ ਜੀਉਣਾ, ਮਰਨਾ ਸਭ ਕੁਝ ਪਹਿਲਾਂ ਹੀ ਲਿਖ ਦਿੱਤਾ ਗਿਆ। ਤੁਹਾਡਾ ਸੰਜੋਗ ਵਿਜੋਗ ਪਹਿਲਾਂ ਹੀ ਧੁਰੋਂ ਹੀ ਲਿਖ ਦਿੱਤਾ ਗਿਆ ਹੈ। ਤੁਹਾਡੇ ਕਰਮ ਦੇ ਵਿੱਚ ਕਦੋਂ ਤੁਹਾਨੂੰ ਕੀ ਪ੍ਰਾਪਤ ਹੋਣਾ, ਪਹਿਲਾਂ ਹੀ ਲਿਖ ਦਿੱਤਾ ਗਿਆ ਹੈ। ਇੱਥੇ ਆ ਕੇ ਸਤਿਗੁਰ ਆਇਓ ਸ਼ਰਨ ਤੁਹਾਰੀ, ਇੱਥੇ ਅਸਲ ਦਾਤ, ਜਿਸ ਨੇ ਨਾਮ ਦੀ ਦਾਤ ਮੰਗ ਲਈ, ਉਸ ਨੂੰ ਸਾਰੀਆਂ ਹੋਰ ਜਿਹੜੀਆਂ ਦਾਤਾਂ ਨੇ, ਭਾਵੇਂ ਘਰ ਹੋਵੇ, ਜ਼ਮੀਨ ਜਾਇਦਾਦ, ਇਸਤਰੀ, ਭਾਵੇਂ ਕੁਝ ਵੀ ਆ, ਉਹ ਸਮੇਂ ਅਨੁਸਾਰ ਉਹਦੀ ਵਾਰੀ ਮੁਤਾਬਕ ਉਸ ਨੂੰ ਮਿਲ ਜਾਵੇਗਾ। ਹੁਣ ਮਹਾਰਾਜ ਜੀ ਕਹਿੰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ। ਜਿਹੜੇ ਗੁਰੂ ਕੋਲ ਗਏ, ਗੁਰੂ ਕੋਲ ਜਾ ਕੇ ਨਾਮ ਦੀ ਦਾਤ ਮੰਗੀ, ਜਿਹੜੇ ਚਾਹੁੰਦੇ ਸੀ ਕਿ ਅਸੀਂ ਮੁੜ ਕੇ ਫਿਰ ਜਨਮ ਮਰਨ ਦੇ ਗੇੜ ਵਿੱਚ ਨਾ ਪਈਏ, ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰੋ, ਇਸੇ ਜੀਵਨ ਦੇ ਵਿੱਚ, ਇਸੇ ਵਕਤ, ਇਸੇ ਹਾਲਾਤ ਵਿੱਚ, ਇਸੇ ਸਮੇਂ ਸਾਡੇ ਜੀਵਨ ਦੇ ਵਿੱਚ ਜੋ ਵੀ ਅਸੀਂ ਪਾਪ ਕੀਤੇ ਨੇ, ਜੋ ਪੁਨੇ ਸਾਡੇ ਪੂਰਬਲੇ ਜਨਮਾਂ ਵਿੱਚੋਂ ਸਾਡੇ ਦੁਆਰਾ ਕੀਤੇ ਗਏ ਪਾਪ ਨੇ, ਉਹਨਾਂ ਨੂੰ ਬਖਸ਼ ਕੇ ਸਾਨੂੰ ਸਹੀ ਮਾਰਗ ਦੇ ਉੱਤੇ ਪਾਓ ਤੇ ਇਸ ਜਨਮ ਦੇ ਵਿੱਚ ਅਸੀਂ ਨਾਮ ਦੀ ਕਮਾਈ ਕਰਕੇ, ਨਾਮ ਦੀ ਹੱਟੀ ਤੋਂ ਵਪਾਰ ਕਰਕੇ ਅਸੀਂ ਤੁਹਾਡੇ ਸਾਹਮਣੇ ਸੁਰਖਰੂ ਹੋਈਏ ਤੇ ਤੁਹਾਡੇ ਚਰਨਾਂ ਦੀ ਧੂੜ ਨੂੰ ਆਪਣੇ ਮੱਥੇ ਲਾਈਏ ਤੇ ਆਪ ਜੀ ਦੇ ਸੇਵਕ ਬਣ ਕੇ ਰਹੀਏ ਤੇ ਇਸ ਜਨਮ ਮਰਨ ਦੇ ਗੇੜ ਤੋਂ ਬਚ ਸਕੀਏ, ਇਹਨਾਂ ਚਿੰਤਾਵਾਂ ਤੋਂ, ਫਿਕਰਾਂ ਤੋਂ, ਇਹਨਾਂ ਮਨ ਦੇ ਵਿੱਚ ਉੱਠ ਰਹੇ ਜਿਹੜੇ ਮਾੜੇ ਵਿਚਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਜਿਨ੍ਹਾਂ ਪ੍ਰਤੀ ਹਰ ਰੋਜ਼ ਸਾਡੇ ਜੀਵਨ ਦੇ ਵਿੱਚ ਆ ਕੇ ਸਾਡਾ ਮਨ ਜਿਹੜਾ ਹੈ ਉਹ ਪਰਮੇਸ਼ਵਰ ਨਾਲ ਨਹੀਂ ਲੱਗਣ ਦਿੰਦੇ ਤੇ ਸਾਨੂੰ ਹਮੇਸ਼ਾ ਹੀ ਮਾਇਆ ਜਿਹੜੀ ਹੈ ਉਹ ਆਪਣੇ ਵਿੱਚ ਰੁਝਾ ਕੇ ਰੱਖਦੀ ਹੈ, ਆਪਣੇ ਵਿੱਚ ਫਸਾ ਕੇ ਰੱਖਦੀ ਹੈ, ਜਿਸ ਕਾਰਨ ਅਸੀਂ ਹਰ ਸਮੇਂ ਆਪ ਜੀ ਨੂੰ ਭੁੱਲ ਜਾਂਦੇ ਨੇ, ਆਪ ਜੀ ਨੂੰ ਵਿਸਾਰ ਦਿੰਦੇ ਨੇ, ਜਿਸ ਦੇ ਕਾਰਨ ਸਾਡੀ ਇਹ ਦੁਰਦਸ਼ਾ ਹੋ ਜਾਂਦੀ ਹੈ। ਇਹੋ ਜਿਹੀ ਕਿਰਪਾ ਕਰੋ ਮਹਾਰਾਜ ਜੀ, ਇਹੋ ਜਿਹੀ ਕਿਰਪਾ ਕਰੋ ਕਿ ਇਹ ਜਿਹੜੇ ਵਿਕਾਰ ਨੇ, ਇਹ ਵਿਕਾਰਾਂ ਵਾਲੀ ਮੈਲ ਸਾਡੇ ਮਨ ਤੇ ਨਾ ਚੜ੍ਹੇ ਤੇ ਅਸੀਂ ਤੇਰਾ ਸਿਮਰਨ ਕਰਦੇ ਰਹੀਏ। ਆਠ ਪਹਿਰ ਅਰਾਧੀਏ ਪੂਰਨ ਸਤਿਗੁਰ ਗਿਆਨ। ਇਹੋ ਜਿਹਾ ਗਿਆਨ ਬਖਸ਼ਿਸ਼ ਕਰੋ ਮਹਾਰਾਜ ਜੀ, ਜਿਹਦੇ ਨਾਲ ਅੱਠੋਂ ਅੱਠ ਪਹਿਰ ਅਸੀਂ ਤੁਹਾਡੀ ਆਰਾਧਨਾ ਕਰ ਸਕੀਏ, ਤੁਹਾਡਾ ਸਿਮਰਨ ਕਰ ਸਕੀਏ, ਤੁਹਾਡੀ ਸੇਵਾ ਕਰ ਸਕੀਏ। ਇਹ ਦਾਤਾਂ ਮਹਾਰਾਜ ਜੀ ਕੋਲ ਮੰਗਣੀਆਂ ਨੇ, ਇਹ ਅਰਦਾਸ ਕਰਨੀ ਹੈ, ਇਹ ਬੇਨਤੀ ਕਰਨੀ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ। ਇਹ ਅਸਲੀ ਸੁੱਖ। ਨਾਮ ਹਰ ਸੋਭਾ। ਕਿਹੜਾ ਨਾਮ? ਜਿਹਨੇ ਨਾਮ ਦੀ ਦਾਤ ਮੰਗੀ ਹੈ। ਜਦੋਂ ਨਾਮ ਦੀ ਦਾਤ ਹੋਵੇਗੀ, ਖਿਆਲਾਤ ਖਤਮ ਹੋ ਜਾਣਗੇ, ਇਹ ਵਿਚਾਰਾਂ ਖਤਮ ਹੋ ਜਾਣ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੁਹਾਡੇ ਉੱਤੇ ਅਸਰ ਨਹੀਂ ਪਾ ਸਕਦਾ, ਕਿਉਂਕਿ ਨਾਮ ਦੀ ਦਾਤ ਜਿੱਥੇ ਚੱਲਦੀ ਹੈ ਤੇ ਨਾਮ ਸਿਮਰਨ ਚੱਲੇਗਾ। ਕਿਉਂਕਿ ਮਹਾਰਾਜ ਜੀ ਪਹਿਲੇ ਉਸ ਨੂੰ ਜਾਗਰੂਕ ਕਰ ਦਿੰਦੇ ਨੇ, ਪਹਿਲੇ ਹੀ ਸੁਚੇਤ ਕਰ ਦਿੰਦੇ ਨੇ। ਲੇਕਿਨ ਜਦੋਂ ਤੱਕ ਤੁਸੀਂ ਨਾਮ ਸਿਮਰਨ ਛੱਡ ਕੇ ਹੋਰ ਵਿਕਾਰ ਦੇ ਪਦਾਰਥਾਂ ਦੇ ਵਿੱਚ ਆਪਣਾ ਸਮਾਂ ਬਤੀਤ ਕਰ ਰਹੇ ਹੋ, ਉਹਨਾਂ ਰਸਾਂ ਵਿੱਚ, ਉਹਨਾਂ ਸਵਾਦਾਂ ਵਿੱਚ ਆਪਣਾ ਸਮਾਂ ਬਤੀਤ ਕਰ ਰਹੇ ਹੋ, ਜਿਨ੍ਹਾਂ ਦਾ ਅਸਰ, ਜਿਨ੍ਹਾਂ ਦਾ ਸਵਾਦ ਕੁਝ ਸਮੇਂ ਲਈ ਹੈ, ਉਦੋਂ ਤੱਕ ਤੁਸੀਂ ਖੁਆਰ ਹੋਗੇ। ਤੇ ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਐਕਸ਼ਨ ਕਰਨਾ ਹੈ ਤੇ ਉਸਨੇ ਨਾਲ ਹੀ ਉਹਦਾ ਰਿਜ਼ਲਟ ਵੀ ਦੇ ਦੇਣਾ। ਤੁਹਾਡੇ ਕੋਲ ਸੋਚਣ ਦੀ, ਸਮਝਣ ਦੀ ਜਾਂ ਉਹਦੇ ਵਿੱਚੋਂ ਬਚਣ ਦੀ ਹਿੰਮਤ ਨਹੀਂ, ਕਿਉਂਕਿ ਤੁਹਾਡੇ ਕੋਲ ਭਜਨ ਨਹੀਂ, ਤੁਹਾਡੇ ਕੋਲ ਸਿਮਰਨ ਨਹੀਂ, ਤੁਹਾਡੇ ਕੋਲ ਉਹ ਤਾਕਤ ਨਹੀਂ ਹੈ। ਹੁਣ ਧਿਆਨ ਦਿਓ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਜਿਸ ਨੇ ਨਾਮ ਦੀ ਦਾਤ ਪ੍ਰਾਪਤ ਕੀਤੀ, ਉਹਦੀਆਂ ਸਾਰੀਆਂ ਚਿੰਤਾਵਾਂ ਮਹਾਰਾਜ ਜੀ ਆਪ ਖਤਮ ਕਰ ਦਿੰਦੇ ਨੇ। ਮਹਾਰਾਜ ਜੀ ਮਨੁੱਖ ਨੂੰ ਇੰਨਾ ਹੌਸਲਾ ਦਿੰਦੇ ਨੇ, ਇੰਨੀ ਤਾਕਤ ਦਿੰਦੇ ਨੇ, ਇੰਨਾ ਆਤਮਿਕ ਬਲ ਉਸ ਨੂੰ ਦਿੰਦੇ ਨੇ ਕਿ ਉਹ ਸਾਰੀਆਂ ਚਿੰਤਾਵਾਂ, ਫਿਕਰਾਂ ਨੂੰ ਦੂਰ ਕਰ ਦਿੰਦਾ ਹੈ।
ਹੁਣ ਮਹਾਰਾਜ ਜੀ ਕਹਿੰਦੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰਿ ਸੋਭਾ, ਚਿੰਤਾ ਲਾਹੇ ਹਮਾਰੀ। ਮੈਨੂੰ ਭਰੋਸਾ ਹੈ ਮਹਾਰਾਜ ਜੀ, ਤੁਸੀਂ ਮੇਰੀਆਂ ਸਾਰੀਆਂ ਚਿੰਤਾਵਾਂ, ਸਾਰੀਆਂ ਫਿਕਰਾਂ ਦੂਰ। ਕਿਉਂ? ਅਵਰ ਨਾ ਸੂਝੈ ਦੂਜੀ ਠਾਰ, ਹਾਰ ਪਰਿਓ ਤੋ ਦੁਆਰੀ। ਮੇਰੇ ਲਈ ਕੋਈ ਹੋਰ ਨਹੀਂ, ਹੋਰ ਥਾਵਾਂ ਤੇ ਮੈਨੂੰ ਕੁਝ ਪ੍ਰਾਪਤ ਨਹੀਂ ਹੋਇਆ। ਮੈਂ ਕੋਈ ਰਖ ਨਾ ਸਕੀ ਦੂਜਾ ਕੋ ਨਾ ਦਿਖਾਈ, ਚਾਰੇ ਕੁੰਡਾਂ ਪਾਲ ਕੇ ਆਏ ਪਿਆ ਸਰਨਾਏ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਸੱਚੇ ਪਾਤਸ਼ਾਹ, ਤੇਰੇ ਤੋਂ ਬਿਨਾਂ ਮੇਰੀ ਕਿਸੇ ਨੇ ਹੋਰ ਨੇ ਬਾਂਹ ਨਹੀਂ ਫੜੀ, ਬਸ ਤੂੰ ਹੀ ਕਿਰਪਾ ਕੀਤੀ ਹੈ। ਤੂੰ ਮੈਨੂੰ ਇਸ ਮਾਇਆਵੀ ਜਾਲ ਵਿੱਚ ਡੁੱਬਣ ਤੋਂ ਬਚਾ ਲਿਆ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਗਲਤਾਨ ਹੋਣ ਤੋਂ ਬਚਾ ਲਿਆ ਹੈ। ਤੂੰ ਮੈਨੂੰ ਸੂਝ ਬੂਝ ਦੇ ਕੇ ਮੈਨੂੰ ਇਸ ਭਵਸਾਗਰ ਤੋਂ ਪਾਰ ਲੰਘਾ ਲਿਆ ਹੈ। ਤੇ ਤੂੰ ਮੈਨੂੰ ਇਸ ਭਵਸਾਗਰ ਤੋਂ ਪਾਰ ਲੰਘਾਉਣ ਦੀ ਸ਼ਮਤਾ ਰੱਖਦਾ ਹੈ, ਤੇਰੇ 'ਚ ਉਹ ਬਲ ਹੈ ਕਿ ਤੂੰ ਮੈਨੂੰ ਇਸ ਤੋਂ ਪਾਰ ਲੰਘਾ ਸਕਦਾ ਹੈ। ਪਰ ਇਹ ਸਭ ਕੁਝ ਤੇਰੀ ਕਿਰਪਾ ਸਦਕਾ ਹੋਣਾ ਹੈ। ਹੁਣ ਮਹਾਰਾਜ ਜੀ ਕਹਿੰਦੇ ਨੇ, ਅਵਰ ਨਾ ਸੂਝੈ ਦੂਜੀ ਠਾਰ, ਹੋਰ ਦੁਨੀਆ ਦੇ ਵਿੱਚ ਮੈਨੂੰ ਕੋਈ ਦਿਖਦਾ ਹੀ ਨਹੀਂ ਤੇਰੇ ਤੋਂ ਬਿਨਾਂ। ਅਵਰ ਨਾ ਸੂਝੈ ਦੂਜੀ ਠਾਰ, ਹਾਰ ਪਰਿਓ ਤੋ ਦੁਆਰੀ, ਹਾਰ ਕੇ ਮੈਂ ਤੇਰੇ ਦੁਆਰ ਵਿੱਚ ਆਇਆ। ਮਹਾਰਾਜ ਜੀ, ਹੁਣ ਮੈਨੂੰ ਤੁਸਾਂ ਨਾਰਾਜ਼ ਨਾ ਕਰਿਓ, ਮੈਨੂੰ ਤੁਸਾਂ ਆਪਣੇ ਤੋਂ ਦੂਰ ਨਾ ਕਰਿਓ, ਮੈਨੂੰ ਹੁਣ ਨਾਮ ਦੀ ਦਾਤ ਦੇ ਦਿਓ, ਮੇਰੇ ਉੱਤੇ ਕਿਰਪਾ ਕਰ ਦਿਓ, ਮੇਰੇ ਜਨਮਾਂ ਜਨਮ ਦੇ ਪਾਪ ਧੁਲ ਜਾਣਗੇ। ਪਾਤਸ਼ਾਹ ਜੀ, ਮੈਂ ਬੜੇ ਘਰ ਵੇਖ ਆਇਆ, ਸੇ ਘਰ ਹਮ ਬਹੁਤ ਬਸਾਏ, ਮੈਂ ਬੜੇ ਪਿੱਛੇ ਘਰ ਵੇਖ ਆਇਆ ਹਾਂ। ਉੱਥੇ ਤੇਰੇ ਬਾਰੇ ਮੈਨੂੰ ਜਾਣਕਾਰੀ ਨਹੀਂ ਸੀ, ਗਿਆਨ ਨਹੀਂ ਸੀ, ਪਰ ਇਹ ਮਨੁੱਖੀ ਦੇਹ ਦਿੱਤੀ ਹੈ ਤੂੰ, ਇਹ ਘਰ ਦਿੱਤਾ, ਇਸ ਘਰ ਵਿੱਚ ਆ ਕੇ ਮੈਨੂੰ ਥੋੜ੍ਹੀ ਬਹੁਤੀ ਸਮਝ ਪਈ ਹੈ। ਹੁਣ ਕਿਰਪਾ ਕਰ ਦੇ ਮਹਾਰਾਜ, ਹੁਣ ਦੇਰ ਨਾ ਕਰੀਂ ਮਹਾਰਾਜ, ਵਿਲੰਬ ਨਾ ਕਰੀਂ ਮਹਾਰਾਜ ਜੀ, ਕਿਰਪਾ ਕਰ ਦੇ, ਇਸ ਦੇਹੀ ਨੂੰ, ਇਸ ਮਨੁੱਖ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ ਮਹਾਰਾਜ ਜੀ, ਕਿਰਪਾ ਕਰ ਮਹਾਰਾਜ ਜੀ, ਕਿਰਪਾ ਕਰ। ਇਸ ਤਰ੍ਹਾਂ ਮਹਾਰਾਜ ਜੀ ਅੱਗੇ ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ। ਫਿਰ ਮਹਾਰਾਜ ਕਹਿੰਦੇ, ਅਵਰ ਨਾ ਸੂਝੈ ਦੂਜੀ ਠਾਰ, ਹਾਰ ਪਰਿਓ ਤੋ ਦੁਆਰ। ਕਹਿੰਦੇ, ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ। ਸਾਡਾ ਹਿਸਾਬ ਕਿਤਾਬ ਨਾ ਕਰਨ ਲੱਗ ਜੀਂ ਮਾਲਕ ਜੀ, ਅਸੀਂ ਤਾਂ ਮੰਦੇ ਕਰਮ ਵਾਲੇ ਨੇ, ਅਸੀਂ ਜੀਵਨ 'ਚ ਬੜੇ ਪਾਪ ਕੀਤੇ ਨੇ, ਬੜੀਆਂ ਅਣਗਹਿਲੀਆਂ ਹੋਈਆਂ ਨੇ ਸਾਡੇ ਕੋਲ। ਜੇ ਤੂੰ ਸਾਡਾ ਲੇਖਾ ਜੋਖਾ ਦੇਖਣ ਲੱਗਿਆ ਤੇ ਅਸੀਂ ਤਾਂ ਤੇਰੇ ਸਾਹਮਣੇ ਸੁਰਖਰੂ ਨਹੀਂ ਹੋ ਸਕਦੇ, ਤੇਰੇ ਸਾਹਮਣੇ ਹਾਜ਼ਰ ਨਹੀਂ ਹੋ ਸਕਦੇ। ਪਰ ਮੇਰੇ ਪ੍ਰੀਤਮ ਦੀ ਵਡਿਆਈ, ਜਿਨ੍ਹਾਂ ਦੇ ਵਿੱਚ ਕਮੀਆਂ ਨੇ, ਜਿਹੜੇ ਕਹਿੰਦੇ ਨੇ ਕਿ ਸਾਡੇ ਕੋਲ ਬੜੇ ਪਾਪ ਹੋਏ ਨੇ, ਸਾਡੇ ਕੋਲ ਬੜੇ ਇਹੋ ਜਿਹੇ ਕਰਮ ਹੋਏ ਨੇ ਜਿਨ੍ਹਾਂ ਦੇ ਕਾਰਨ ਅਸੀਂ ਪਰਮਾਤਮਾ ਦਾ ਭਜਨ ਬੰਦਗੀ ਨਹੀਂ ਕਰ ਸਕਦੇ। ਮਹਾਰਾਜ ਕਹਿੰਦੇ ਨੇ, ਤੁਹਾਡੀ ਲੋੜ ਹੈ, ਤੁਸੀਂ ਇੱਕ ਵਾਰੀ ਹੌਸਲਾ ਤਾਂ ਕਰੋ, ਤੁਸੀਂ ਇੱਕ ਵਾਰੀ ਯਤਨ ਤਾਂ ਕਰੋ। ਉਹ ਜਿਨ੍ਹਾਂ ਨੇ ਆਪਣੇ ਆਪ ਨੂੰ ਸਵਾਰ ਲਿਆ, ਜਿਹੜੇ ਕਹਿੰਦੇ ਨੇ ਕਿ ਅਸੀਂ ਪਰਮਾਤਮਾ ਨੂੰ ਪਾ ਲਿਆ ਹੈ, ਜਿਹੜੇ ਕਹਿੰਦੇ ਅਸੀਂ ਕੋਈ ਅੱਜ ਤੱਕ ਪਾਪ ਨਹੀਂ ਕੀਤਾ, ਅਸੀਂ ਕੋਈ ਇਹੋ ਜਿਹਾ ਕਰਮ ਨਹੀਂ ਕੀਤਾ, ਉਹਨਾਂ ਨੂੰ ਸੁਧਾਰਨ ਦੀ ਕੀ ਲੋੜ? ਉਹ ਤਾਂ ਸੁਧਰੇ ਹੋਏ ਨੇ, ਉਹ ਤਾਂ ਸਾਫ਼ ਸੁਥਰੇ ਨੇ, ਫਿਰ ਠੀਕ ਹੈ, ਉਹ ਤਾਂ ਕਬੂਲ ਨੇ। ਮਹਾਰਾਜ ਜੀ ਦੀ ਬਾਣੀ ਕਿਹਨਾਂ ਲਈ ਹੈ? ਸਾਡੇ ਲਈ ਹੈ, ਚੋਰਾਂ ਲਈ, ਠੱਗਾਂ ਲਈ, ਬੇਈਮਾਨਾਂ ਲਈ, ਉਹਨਾਂ ਨੂੰ ਸਿੱਧੇ ਰਾਹ ਪਾਉਣ ਲਈ, ਕੁਰਾਹੇ ਹੋਇਆਂ ਨੂੰ ਤਾਂ ਰਾਹ ਪਾਉਣ ਦੇ ਲਈ ਇਹ ਬਾਣੀ ਹੈ।
ਜਿਹੜਾ ਸੰਵਰਿਆ ਹੋਇਆ, ਜਿਹੜਾ ਸਾਫ਼ ਸੁਥਰਾ ਹੈ, ਉਹਨੂੰ ਕੀ ਲੋੜ ਹੈ? ਉਹ ਤਾਂ ਹਰੀ ਦਾ ਰੂਪ ਹੋ ਗਿਆ। ਤੇ ਇਸ ਬਾਣੀ ਸਾਡੇ ਲਈ ਹੈ, ਭਾਗਾਂ ਵਾਲਿਓ, ਇਹ ਬਾਣੀ ਸਾਡੇ ਲਈ ਆ, ਅਸੀਂ ਇਹ ਤੋਂ ਦੂਰ ਨਹੀਂ ਹੋਣਾ। ਤੇ ਰੱਬ ਜੀ ਕਹਿੰਦੇ ਨੇ, ਅਵਰ ਨ ਸੂਝੈ ਦੂਜੀ ਠਾਰ, ਹਰਿ ਪਰਿਓ ਤੁਧ ਦੁਆਰ, ਲੇਖਾ ਛੋੜ ਅਲੇਖੇ ਛੋਡੈ, ਹਮ ਨਿਰਗੁਣ ਲੇਹੁ ਉਬਾਰੀ। ਅਸੀਂ ਨਿਰਗੁਣ ਆ, ਸਾਡੇ ਕੋਲ ਗੁਣ ਕੋਈ ਨਹੀਂ, ਸਾਡੇ ਕੋਲ ਕੋਈ ਗਿਆਨ ਨਹੀਂ, ਕੋਈ ਕੁਝ ਨਹੀਂ, ਤੁੱਛ ਬੁੱਧੀ ਦੇ ਮਾਲਕ ਆ। ਮਹਾਰਾਜ ਜੀ, ਤੂੰ ਕਿਰਪਾ ਕਰਕੇ ਸਾਨੂੰ ਗਿਆਨ ਦੇ ਸਕਦਾ ਹੈ, ਬਖਸ਼ ਸਕਦਾ ਹੈ, ਨਹੀਂ ਤਾਂ ਅਸੀਂ ਇਹ ਜੀਵਨ ਪਥ ਹਾਰ ਕੇ ਚਲੇ ਜਾਵਾਂਗੇ। ਤੇ ਹੁਣ ਤੂੰ ਕਿਵੇਂ ਸਾਨੂੰ ਰੱਖਣਾ ਹੈ, ਚੰਗਾ ਰੱਖਣਾ ਹੈ, ਮਾੜਾ ਰੱਖਣਾ ਹੈ, ਕਿਸ ਤਰ੍ਹਾਂ ਰੱਖਣਾ, ਇਹ ਤੇਰੀ ਆਪਣੀ ਕਿਰਪਾ ਹੈ, ਆਪਣੀ ਤੇਰੀ ਬਖਸ਼ਿਸ਼ ਹੈ। ਤੇ ਮਹਾਰਾਜ ਕਹਿੰਦੇ, ਲੇਖਾ ਛੋੜ ਅਲੇਖੇ ਛੂਟੇ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇਹ ਆਧਾਰੀ। ਤੂੰ ਸਦਾ ਬਖਸ਼ੰਦ ਹੈ, ਮਿਹਰ ਕਰਨ ਵਾਲਾ ਹੈ, ਮਿਹਰਬਾਨ ਸਾਹਿਬ ਮਿਹਰਬਾਨ, ਜੀ ਸਗਲ ਕੋ ਦੇ ਦਾਨ, ਸਾਰਿਆਂ ਨੂੰ ਦਾਨ ਦੇਣ ਵਾਲਾ ਹੈ, ਸਭਨਾ ਦੇ ਆਧਾਰੀ, ਸਾਰਿਆਂ ਦਾ ਆਧਾਰ ਹੈ, ਆਸਰਾ ਹੈ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਉਬਾਰੀ। ਨਾਨਕ ਦਾਸ ਤੇਰਾ ਜਨ, ਤੇਰਾ ਸੇਵਕ, ਸੰਤ ਪਾਛੇ ਪਰਿਓ, ਸਤਿਗੁਰੂ ਪਾਤਸ਼ਾਹ ਤੇਰੇ ਕੋਲ ਆਇਆ ਹੈ, ਰਾਖ ਲਿਓ ਉਬਾਰੀ। ਇਸ ਵੇਲੇ, ਇਸ ਸਮੇਂ ਦੇ ਵਿੱਚ ਸਾਡੀ ਰੱਖਿਆ ਕਰੋ, ਸਾਨੂੰ ਨਾਮ ਦੀ ਦਾਤ ਦੇ ਕੇ ਆਪਣੇ ਨਾਲ ਮਿਲਾ ਲਵੋ, ਸਾਡੀ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕਰ ਦਿਓ। ਬਸ ਸਾਡੀ ਆਹੀ ਪ੍ਰਾਰਥਨਾ, ਆਹੀ ਬੇਨਤੀ ਤੁਹਾਡੇ ਅੱਗੇ। ਸੋ ਪਾਤਸ਼ਾਹ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ, ਬਖਸ਼ ਲੈਣਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।